ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਸਮੇਂ-ਸਮੇਂ ਤੇ ਕਈ ਇਹੋ ਜਿਹੀਆਂ ਸਮਾਜਿਕ ਸੰਸਥਾਵਾਂ ਹੈ ਜਿਹੜੀਆਂ ਕਿ ਲੋਕਾਂ ਦੀ ਮਦਦ ਕਰਦੇ ਨੇ, ਤੇ ਗੁਰਦਾਸਪੁਰ ਸ਼ਹਿਰ ਵਿੱਚ ਵੀ ਸ਼ਿਵਭੂਮੀ ਸੇਵਾ ਸਮਿਤੀ ਹੈ ਜੋ ਕਿ ਲੋਕਾਂ ਦੀ ਮਦਦ ਲਈ ਹਮੇਸ਼ਾ ਤਤਪਰ ਰਹਿੰਦੀ ਹੈ। ਇਸ ਸੇਵਾ ਸਮਿਤੀ ਦੇ ਇੱਕ ਸਾਡੇ ਨਾਲ ਮੈਂਬਰ ਨੇ ਰਜੇਸ਼ ਅਗਰਵਾਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਆਪਣੀ ਸੇਵਾ ਸਮਿਤੀ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਇਹ ਕਿਹੜੇ ਕਿਹੜੇ ਲੋਕਾਂ ਦੀ ਜਿਹੜੀ ਹੈ ਉਹ ਜ਼ਰੂਰਤ ਨੂੰ ਪੂਰਾ ਕਰਦੇ ਨੇ। ਤੋ ਆਪਾਂ ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਰਜੇਸ਼ ਜੀ ਕੋ। ਅ, ਨਮਸਕਾਰ ਸਰ।
ਜੈ ਸ਼੍ਰੀ ਰਾਮ। ਮੈਂ ਸਭ ਤੋਂ ਪਹਿਲੇ ਅ- ਇਹ ਕਹਿਣਾ ਚਾਹੁੰਦਾ ਕਿ ਮੈਂ ਰਜੇਸ਼ ਕੁਮਾਰ ਅਗਰਵਾਲ, ਸੇਵਾ ਸਮਿਤੀ ਗੁਰਦਾਸਪੁਰ ਦਾ ਮੈਂਬਰ ਹਾਂ। ਅਸੀਂ ਜਿੰਨੀਆਂ ਵੀ ਆਪਣੇ ਕੰਨਿਆ ਵਿਵਾਹ, ਗਰੀਬ ਪਰਿਵਾਰ, ਬ- ਜਿਹੜੇ ਬੱਚੇ ਪੜ੍ਹ ਨਹੀਂ ਸਕਦੇ, ਵਿਧਵਾ ਪੈਨਸ਼ਨ, ਜਿਹਦਾ ਵੀ ਕੋਈ ਕਿਸੇ ਦਾ ਖਰਚਾ ਨਹੀਂ ਚੱਲਦਾ, ਉਹ ਸਾਨੂੰ ਆ ਕੇ ਮਿਲ ਸਕਦਾ ਹੈ। ਅਸੀਂ ਦਿਨ ਰਾਤ ਉਹਨਾਂ ਦੀ ਸੇਵਾ ਕਰਾਂਗੇ। ਸਾਡੇ ਪ੍ਰੈਸ ਰਿਪੋਰਟਰ ਦੇ ਥਾਈਂ, ਜਿਹਦੇ ਮਰਜ਼ੀ ਥਰੂ ਸਾਡੇ ਕੋਲ ਆ ਸਕਦਾ ਹੈ। ਅਸੀਂ ਛੇ ਸੱਤ ਕਿਲੋਮੀਟਰ ਦੀ ਰੇਂਜ ਦੇ ਵਿੱਚ ਅਸੀਂ ਉਹਦਾ ਦਾ ਸਾਰਾ ਹੀ ਜਿੰਨਾ ਵੀ ਬਿਮਾਰੀ ਦਾ ਹੋਵੇ, ਸਭ ਕੁਛ ਨਾਲ ਉਪਰਾਲਾ ਕਰਾਂਗੇ ਤੇ ਕਰਦੇ ਰਵਾਂਗੇ। ਤੇ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪ- ਆਪਾਂ ਅੱਗੇ ਹੋ ਕੇ ਜਿੰਨੀਆਂ ਵੀ ਸੁਸਾਇਟੀਆਂ ਵਾ, ਇਸ ਗਰੀਬ ਪਰਿਵਾਰ ਜਾਂ ਜਿੰਨੀਆਂ ਬੱਚੇ ਪੜ੍ਹ ਨਹੀਂ ਸਕਦੇ, ਉਹਨਾਂ ਦੀ ਵੱਧ ਤੋਂ ਵੱਧ ਆ ਕੇ ਹੈਲਪ ਕਰਨ, ਤਾਂ ਕਿ ਸਾਡੇ ਬੱਚੇ ਗੁਰਦਾਸਪੁਰ ਦੇ ਜਿਹੜੇ ਹੈ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰ ਸਕਣ, ਕਿਉਂਕਿ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਤੇ ਤਾਂ ਹੀ ਬੱਚੇ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰਨਗੇ। ਕਈ ਬੱਚੇ ਇਸ ਤਰ੍ਹਾਂ ਰਹਿ ਜਾਂਦੇ ਜਿਹੜੇ ਬੱਚੇ ਪੜ੍ਹ ਨਹੀਂ ਸਕਦੇ, ਉਹ ਕਿਸੇ ਤਰ੍ਹਾਂ ਮਜਬੂਰ ਹੁੰਦੇ ਆ, ਕੋਈ ਫੀਸ ਨਹੀਂ ਦੇ ਸਕਦਾ। ਇਸ ਕਰਕੇ ਆਪਾਂ ਸਾਰਿਆਂ ਨਾਲ ਹੀ ਅਪੀਲ ਕਰਦੇ ਹਾਂ ਕਿ ਸਾਰੇ ਹੋ ਕੇ ਬੱਚਿਆਂ ਦੀ ਪੜ੍ਹਾਈ, ਉਹ ਬੱਚਿਆਂ ਦੀ ਸਿੱਖਿਆ ਅੱਗੇ ਸਭ ਤੋਂ ਵੱਧ ਸੇਵਾ ਕਰੀਏ। ਜੈ ਸ਼੍ਰੀ ਰਾਮ।
ਅ, ਸਰ, ਸ਼- ਸ਼ਿਵ ਸੇਵਾ ਸਮਿਤੀ ਵਿੱਚ ਕਿੰਨੇ ਕੁ ਮੈਂਬਰ ਤੁਹਾਡੇ ਹੈਗੇ ਨੇ ਟੋਟਲ?
ਸਾਡੇ ਪੱਚੀ ਤੀਹ ਮੈਂਬਰ ਹੈਗੇ ਆ, ਜਿਹੜੇ ਕਿ ਅਸੀਂ ਦਿਨ ਰਾਤ ਕਿਸੇ ਨਾਲ ਵੀ ਕੰਟੈਕਟ ਕਰ ਸਕਦੇ ਆ, ਸਾਰਿਆਂ ਨੂੰ ਪਤਾ ਹੈ।
ਅ, ਸਰ, ਸ਼ਿਵ ਸੇਵਾ ਸਮਿਤੀ ਨੇ ਹਜੇ ਤੱਕ ਕਿੰਨੇ ਲੋਕਾਂ ਦੀ ਜਿਹੜੀ ਹੈ ਉਹ ਮਦਦ ਕੀਤੀ ਹੈ?
ਸਾਡੀ ਜਿਹੜੀ ਅਣਗਿਣਤ ਮਦਦ ਲੋਕਾਂ ਦੀ ਹੈ, ਅਸੀਂ ਗਿਣਤੀ ਨਹੀਂ ਕਰਦੇ।
ਅੱਛਾ।
ਕਿਉਂਕਿ ਜਿਹੜਾ ਬੰਦਾ ਆਉਂਦਾ ਹੈ, ਅਸੀਂ ਉਹਦੀ ਹੈਲਪ ਕਰਦੇ ਹਾਂ। ਅਸੀਂ ਕੋਈ ਨੰਬਰ ਆਫ ਨਹੀਂ ਲਿਖ ਕੇ ਰੱਖਦੇ ਕਿ ਕਿੰਨੇ ਬੰਦੇ ਆ, ਕਿ ਸਾਡੇ ਕੋਲ ਜਿਹੜਾ ਆਉਂਦਾ ਵਾ ਅਸੀਂ ਉਹਨੂੰ ਖਾਲੀ ਨਹੀਂ ਭੇਜਦੇ।
ਅ, ਕੋਈ ਵੀ ਵਰਗ ਦਾ ਹੋਵੇ, ਅਗਰ ਕੋਈ ਜ਼ਰੂਰਤਮੰਦ ਹੋਵੇ ਤੇ ਉਹ ਤੁਹਾਡੇ ਕੋਲ ਆ ਸਕਦਾ ਹੈ ਔਰ ਤੁਸੀਂ ਉਹਨਾਂ ਦੀ ਸੇਵਾ ਦੇ ਲਈ ਤਤਪਰ ਹੋ?
ਹਾਂ, ਬਿਲਕੁਲ ਤਤਪਰ ਹੈ, ਜਿਹੜਾ ਮਰਜ਼ੀ ਬੰਦਾ ਆ ਸਕਦਾ ਹੈ।
ਤੇ ਕੋਈ ਵੀ ਕਾਸਟ?
ਕੋਈ ਵੀ ਕਾਸਟ ਦਾ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਕਿਸੇ ਦੀ ਕੰਨਿਆ ਦਾ ਵੀ ਹੋਵੇ, ਕਿਸ ਕਿਸੇ ਜ਼ਰੂਰਤਮੰਦ ਹੋਵੇ। ਸਾਰੇ ਦੇਸ਼ ਦਾ ਵਿੱਚ ਇਹ ਇੱਕੋ ਹੀ ਨਾਰਾ ਹੈ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਠੀਕ ਹੈ ਮੈਂ ਅਸੀਂ ਇਹੋ ਹੀ ਨਾਰਾ ਲੈ ਕੇ ਚੱਲੇ ਤਾਂ ਬੇਟੀਆਂ ਨੂੰ ਵੱਧ ਤੋਂ ਵੱਧ ਸਿੱਖਿਆ ਦੇਣੀ ਚਾਹੀਦੀ ਹੈ। ਜਿੰਨੇ ਵੀ ਹੋ ਸਕੇ ਬੇਟੀਆਂ ਦੀ ਮਦਦ ਕਰਨੀ ਚਾਹੀਦੀ ਹੈ। ਬੇਟੀਆਂ ਨੂੰ ਅੱਗੇ ਲੈ ਕੇ ਚੱਲਾਂਗੇ, ਬੇਟੀਆਂ ਹੀ ਸਾਡੇ ਨਾਲ ਸ਼ਹਿਰ ਦਾ ਨਾਮ ਰੋਸ਼ਨ ਕਰਨਗੀਆਂ।
ਅ, ਇਹ ਸਨ ਸਾਡੇ ਨਾਲ ਰਜੇਸ਼ ਅਗਰਵਾਲ ਜੀ। ਉਹਨਾਂ ਦੀ ਜਿਹੜੀ ਹੈ ਸ਼ਿਵ ਸੈਨਾ ਸੇਵਾ ਸਮਿਤੀ ਹੈ, ਉਹਨਾਂ ਹਰ ਸੇਵਾ ਲਈ ਤਿਆਰ ਹੈ, ਚਾਹੇ ਕਿਸੇ ਪ੍ਰਕਾਰ ਦੀ ਸੇਵਾ ਹੈਗੀ ਹੈ। ਕੋਈ ਵੀ ਲੋਕ, ਚਾਹੇ ਉਹ ਪੜ੍ਹ ਨਹੀਂ ਸਕਦਾ, ਚਾਹੇ ਉਹ ਆਪਣੀ ਬੇਟੀ ਦਾ ਵਿਆਹ ਨਹੀਂ ਕਰ ਸਕਦਾ, ਚਾਹੇ ਹੋਰ ਵੀ ਪੱਖੋਂ, ਚਾਹੇ ਬਿਮਾਰੀ ਪੱਖੋਂ, ਚਾਹੇ ਕਿਸੇ ਹੋਰ ਵੀ ਪੱਖੋਂ, ਜੇ ਅਗਰ ਉਹ ਜ਼ਰੂਰਤਮੰਦ ਹੈ ਤੇ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ ਤੇ ਇਹਨਾਂ ਦੀ ਜ਼ਰੂਰਤ ਜ਼ਰੂਰ ਪੂਰੀ ਹੋਏਗੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।